ਕਿੱਥੇ ਕਿੱਥੇ ਟੁੱਟੀ, ਕਿੱਥੇ ਆ?
ਹਣ ਲਵੇਟੋ ਯਾਰ ਜਿਹੜਾ ਇਹ ਚੱਲਦਾ ਹੀ ਹੁੰਦਾ। ਹੋਰ ਬਹੁਤ ਪਤੰਗ ਪਏ ਆਪਣੇ ਕੋਲੇ।
ਪੇਚਾ ਇਹਦਾ ਤਾਂ ਵੱਢਾਂਗੇ।
ਲਿਆ ਚੱਕ ਕੇ ਵੱਢੀਏ। ਇਹਦਾ ਪੜਾਕਾ ਪਿਆ ਸੀ, ਆ ਪੈਪ ਦਾ ਪੜਾਕਾ।
ਖੜ ਜਾ ਖੜ ਜਾ ਪੁੱਤ, ਖੜ।
ਆਹ ਵੀ ਟੁੱਟ ਗਈ ਡੋਰ ਯਾਰ ਇਹ।
ਕਿੱਥੋਂ ਟੁੱਟ ਗਈ?
ਆਹ ਦੇਖ,
ਲਵੇਟਾ ਫਿਰ ਇਹ ਪਤਾ ਕੱਟ ਲਵੇਟ ਰੋੜਾ ਚੱਕ ਲਓ।
ਆ ਆਪਣਾ ਬੱਚਾ, ਇਹ ਆਪਣੇ ਕੋਲੇ ਅੱਜ ਆਇਆ
ਆਹ ਦੇਖ, ਇਹਦਾ ਲੜ ਲੱਭ,
ਉਹ ਲੜ ਮੂਹਰੇ ਆਊਗਾ।
ਹਨਾ ਓਏ।
ਲੜ ਲੱਭ, ਉਹਦੇ ਨਾਲ ਕੱਟ ਦੇ।
ਚੱਕ ਇਧਰ।
ਐ ਨਹੀਂ ਪਤਾ ਮੂਹਰੋਂ ਕੋਈ ਖਿੱਚੀ ਲਾ ਲੇ, ਇਹ ਤੱਕ ਤਾਂ ਲਾਈ ਨਹੀਂ।
ਕੋ ਸਾਹਿਬ ਨੇ ਪਤੰਗ ਹੀ ਉਡਾਤਾ। ਕੋ ਸਾਹਿਬ ਸਹੀ ਚੜਾਇਆ ਕਰੋ।
ਡੋਰ ਤੋੜਦੀ
ਡੋਰੀ ਤੋੜਤੀ, ਨਹੀਂ ਤਾਂ ਵਰਤੇ ਸੀ।
ਐ ਤਾਂ ਜਾਣੀ ਤਾਂ ਹੈਗੀ ਸੀ ਢਿੱਲ ਪਰ
ਜਾਂਦੀ ਕਿੱਥੋਂ ਦਾ ਡੋਰ ਤੋੜਤੀ।
ਲੈ ਆ ਪਤੰਗ ਲਿਆ ਥੱਲੋਂ ਚੱਕ ਲਿਆ।
ਪੈਰ ਚ ਡੋਰ ਪਾ।
ਜਿੱਥੇ ਤਿੰਨ ਚਾਰ ਵੜਤੇ ਦੱਸ ਲੈ। ਫਸੀ ਤਾਂ ਮੇਰੇ ਪੈਰ 'ਚ ਸੀ ਡੋਰ, ਹਨਾ ਓਏ।
ਉਹ ਇੱਥੇ ਇਕੱਠੀ ਕਰਤੀ ਤੈਂ।
ਹੋ ਖੜਾ ਇੱਕ ਆਪਣਾ ਛੋਬਰ ਪਤੰਗਬਾਜ਼। ਓ ਜੱਸੇ ਟਰੈਡਰੂ, ਓ ਜੱਸਿਆ, ਜੱਸੇ
ਬਸ ਆ ਸੀ ਲੜ ਓਏ।
ਲੈ ਲੜ ਆ ਗਿਆ।
ਜੱਸੇ, ਹੈਲੋ ਕਰੀ, ਹੈਲੋ ਕਰ ਦੇ, ਕਰ ਦੇ। ਚੱਕ ਇਧਰ, ਹੈਲੋ ਕਰੀ।
ਵੀ ਲੈ ਗਿਆ ਕੱਖ ਓਏ।
ਖੜ ਜਾ। ਹੋ ਗਿਆ ਚੋਬਰ ਵੈਲੀ। ਆ ਸੇ ਜਮਾ ਆਪਾਂ ਕੋਲੇ ਪਹੁੰਚ ਗਏ। ਭੱਜ ਗਿਆ ਉਹ ਜੱਸੇ। ਹੋ ਗਿਆ। ਤੇ ਅੱਜ ਆਪਣਾ ਪਹਿਲਾ ਵਲੌਗ ਦੱਸਿਆ, ਆਪਾਂ ਪਤੰਗ ਚੜਾਇਆ ਸੀ, ਤਿੰਨ ਵੜ ਤੇ ਇੱਕ ਵੜਾ ਲਿਆ। ਉਹ ਫਿਰਦੇ ਆ ਕਾਮਲੇ ਜੇ। ਆ ਸੇ
ਸਾਧੂ ਸਵੀਟਸ ਵਾਲੇ, ਕੀ ਨਾਮ ਆਉਂਦਾ?
ਹਾਂ, ਸਾਧੂ ਸੂਦ ਨਹੀਂ ਜਿਹੜਾ, ਹਾਂ ਉਹੀ।
ਸਾਧੂ ਸਾਧੂ ਹਾਂ। ਉਧਰੋਂ ਪੈਰਾਂ ਚ ਕਿੰਨੇ ਰੁਪਏ ਦਿੱਤੇ ਓਏ?
ਉਹਨੂੰ ਮੈਂ ਦਿੱਤਾ ਸੀ ਸਹੀ ਪੰਦਰਾਂ ਸੌ, ਇੱਕ ਗੁੱਟ ਸੱਤ ਸੌ ਦਾ ਦਿੱਤਾ ਸੀ।
ਲੈ ਚੜਾਈਏ ਓਏ।
ਤਲਾਮਾ ਪਾਓ
ਕਿੰਨੇ ਦਾ ਉਹ ਲੱਗਿਆ?
ਹੈ।
ਕਿੰਨੇ ਦਾ ਇਹ?
ਇਹ ਇੱਕ ਪਤੰਗ ਮੈਨੂੰ ਵੀਹ ਪੱਚੀ ਦਾ ਮੰਗੋ ਦਿੱਤਾ ਲਗਭਗ।
ਵੀਹ ਪੱਚੀ ਦਾ।
ਹਾਂ ਹਾਂ,
ਅੱਛਾ ਲੈ ਪਹਿਲਾਂ ਤਾਂ ਚੇਪੀ ਲੰਗੀ ਹੋ ਜਾ।
ਚਲੋ ਚੰਬੀ ਉਹਨੇ ਤਾਂ ਤਾਰ ਲਿਆ, ਉਹਦਾ ਤਾਰ ਲਿਆ,
ਚੇਪੀਆਂ ਲਾਓ ਪਹਿਲਾਂ ਇੱਥੇ।
ਆ ਚੇਪੀਆਂ ਲਈ ਵਿਜੇ ਓਏ।
ਤਾਰ ਲਿਆ।
ਇਹਨੇ ਇਹਨੇ ਪਟੇ ਛਾਪਣਾ।
ਆ ਦੇ
ਉਹ ਇਹਨੇ ਨਹੀਂ, ਉਹ ਤਾਂ ਵਗ ਗਿਆ।
ਕੋਈ ਨਾ, ਕੱਲ ਨੂੰ ਆ ਜੀ ਤੂੰ।
ਚੱਲ ਫੇਰ ਆਪਾਂ ਕੱਲ ਨੂੰ ਚਾੜ ਲਾਂਗੇ, ਏਡੀ ਕਿੱਡੀ ਗੱਲ ਆ। ਉਹ ਬਾਬੇ ਨੂੰ ਦੇ ਦੂੰ ਮੈਂ, ਤੂੰ ਘਰੇ ਲੈ ਜੀ ਚੰਗਾ ਇਹ ਪਤੰਗ, ਇਹਨੂੰ ਚੇਪੀਆਂ ਲਾ ਕੇ ਦੇ।
ਦਲ ਦਰਿਆ ਗਾ ਗੱਭਰੂ ਦਾ ਸਾਡੇ ਵਾਲੇ ਦਾ। ਠੀਕ ਆ, ਠੀਕ ਆ ਓਏ। ਦਲ ਦਰਿਆ
ਆ ਤੈਨੂੰ ਅਸੀਂ ਤਲਾਮਾ ਪਾ ਕੇ ਦਿੰਨੇ ਆ, ਤੇ ਤੂੰ ਘਰੇ ਲੈ ਜੀ ਇਹ।
ਦੇਖ, ਵੀਹ ਤੀਹ ਵਾਲਾ ਪਤੰਗ ਤੈਨੂੰ ਐਂ ਦਿੱਤਾ, ਕੋਈ ਦਊਗਾ ਤੈਨੂੰ ਪਤੰਗ ਐ? ਕਿਹਨੇ ਫੜ ਲਈ
ਕਿਹੜਾ ਉਹ
ਉਹ ਜੱਸੇ ਡੋਰ ਛੱਡ,
ਡੋਰ? ਡੋਰੀ ਫੜ ਲਈ ਜੱਸੇ ਡਰਾਈਵਰ ਨੇ ਫੜੀ।
ਜੱਸਾ ਸੀ ਉਹ?
ਹੈ ਕਿੱਥੇ ਜੱਸਾ? ਦੇਖਦੇ ਆ,
ਛੱਡ ਦੇ ਓਏ ਜੱਸੇ।
ਰੁਕ ਜਾ, ਦੇਖਦੇ ਆ ਕਿੱਥੇ ਆ ਡੋਰ, ਕਿੱਥੇ ਜਾਂਦੀ ਆਪਣੀ।
ਜੱਸਾ ਕਿੱਥੇ ਆ? ਡੋਰੀ ਫੜ ਲਈ ਯਾਰ, ਲੈ ਕੋਈ ਗੱਲ ਹੈ? ਹੈ ਕਿੱਥੇ ਡੋਰ ਆਪਣੀ? ਆ ਫਿਰਦਾ ਜੱਸਾ ਤਾਂ। ਡੋਰ ਫੜੀ ਸੀ ਓਏ?
ਮੈਂ ਥੱਲੇ ਵੜਦਾ,
ਫੜੀ ਸੀ ਤੈਂ?
ਮੈਂ ਥੱਲੇ ਵੜਦਾ।
ਫਿਰ ਇੱਕ ਚ ਆ ਦੇ, ਫਿਰ ਡੋਰ ਨਹੀਂ ਦੇਣੀ ਮੈਂ। ਆਇਆ ਪਹਿਲਾਂ ਉਰੇ ਆ। ਕੀ ਆ ਇਹ?
ਮੈਂ ਦੇ ਹੋ ਰਹੀ ਹੂੰ
ਹੋਰ ਹੀ ਹੋਣੀ ਆਪਾਂ ਨੂੰ ਵਧੀਆ ਲੱਗਦੇ। ਆਹ ਸੀ ਜੱਸਾ ਟਰੈਡੂੜਾ, ਹੋ ਉੱਥੇ ਖੜਾ ਸੀ ਬਈ। ਆਹ ਹੈਗਾ ਬੜੇ ਪਤੰਗ ਚੜਾਉਂਦਾ ਇਹ ਵੀ, ਹਨਾ ਓਏ?
ਬਈ ਆ ਵੀ
ਆਪਾਂ ਤਾਂ ਚੜਾਉਂਦੇ ਆ ਬਈ, ਬੜੇ ਚੜਾਉਣਾ ਹਨਾ ਤੂੰ ਵੀ ਪਤੰਗ।
ਤੂੰ ਵੀ ਜਾਣਾ।
ਹੌਲੀ ਖੜਾ, ਕਾਲੀ ਐ ਹਨਾ। ਦੇਖੋ ਦੇਖੋ ਦੇਖੋ, ਲੈ ਬੜਾ ਇੱਲਤੀ ਆ, ਬੜਾ ਨਜਾਇਜ਼ ਹੀ ਇੱਲਤੀ ਬਈ ਆਹ, ਹਨਾ ਜੱਸੇ? ਹਨਾ ਓਏ, ਬੜਾ ਇੱਲਤੀ ਨਾ, ਹਨਾ? ਬੜਾ ਇੱਲਤੀ ਆ ਤਾਂ, ਬੜਾ ਇੱਲਤੀ ਆ ਬਈ। ਹਾਂ, ਪਤੰਗ ਲਾਲਾ ਸਾਹਿਬ ਇਹ ਦਿਨ ਚ ਦੇ ਸੌ ਰੁਪਏ ਦੇ ਪਤੰਗ ਪੱਕੇ ਆ। ਇੰਨੇ ਛੋਟੇ ਦੇ ਦੇਖ ਲਓ, ਕੱਲ ਨੂੰ ਦੇਖ ਲਓ ਵੱਡਾ ਹੋ ਕੇ ਕੀ ਕਿੰਨੇ ਦੇ ਲਿਆ ਕਰੂ।
ਇਹਦਾ ਪਤੰਗ ਮੁੜਦਾ ਬਹੁਤ ਵਧੀਆ।
ਕਿਹਦੇ ਨਾਲ ਆ ਚੇਪੀਆਂ ਲਾ ਕੇ?
ਆ ਤਕੌਣ ਜੀ ਬਣਾਉਣਾ ਮੈਂ।
ਹਾਂ, ਵਧੀਆ ਪਤੰਗ ਮੁੜਦਾ ਇਹਦੇ ਨਾਲ।
ਹਾਂ, ਮੈਂ ਲਾਉਣਾ ਹੁੰਦਾ ਇਹਨਾਂ ਦੀ ਵਧੀਆ ਨਹੀਂ ਹੁੰਦੀ ਯਾਰ ਦੇਖੀ। ਹਾਂ, ਹੁਣ ਇੱਧਰ ਨੂੰ, ਹਾਂ, ਹੁਣ ਆਹ ਤਕੌਣ ਬਣਾਏ ਦਾ ਖੂੰਜਾ ਜਿਹਾ ਜਮਾ।
ਹਾਂ, ਇਹਦਾ ਡੁਪਲੀਕੇਟਾਂ ਹੁੰਦੀਆਂ ਨੇ।
ਹਾਂ, ਹੁਣ ਇੱਥੋਂ ਮੁੜੂਗਾ ਜਿੱਧਰ ਨੂੰ ਮਰਜ਼ੀ ਲੈ ਜਾ।
ਹਾਂ,
ਹੁਣ ਜਿਹੜੀ ਮੈਂ ਤੀਜੀ ਲਾਉਣਾ ਹੁੰਨਾਗਾ, ਉਹ ਲਾਉਣਾ ਹੁੰਨਾਗਾ ਇੱਥੇ।
ਇੱਥੇ ਵੀ ਲਾ ਲਿਆ ਕਰ।
ਇੱਥੇ ਲਾ, ਇੱਥੇ ਜਦੋਂ ਤਲਾਮਾ ਪਾਉਣਾ, ਜਦੋਂ ਇੱਧਰ ਪਾੜਦਾ ਨਹੀਂਗਾ।
ਅੱਛਾ,
ਫਿਰ ਜੋ ਤਲਾਮਾ ਪਾਏਂਗਾ ਉਦੋਂ ਲਈ।
ਉਹ ਪਹਿਲਾਂ ਹੀ ਲਾ ਲੈ ਯਾਰ ਗੱਲ
ਉਹ ਤੈਨੂੰ ਸੈਂਸ ਕਿਉਂ ਨਹੀਂ ਆਪਣੇ ਕੋਚ ਸਾਹਿਬ ਨੇ ਇਹ ਦੇਖ
ਹਾਂ, ਠੀਕ ਹੈ ਨਾ? ਓਕੇ ਹੋ ਗਏ ਨਾ। ਹੁਣ ਜਿਹੜੀ ਚੌਥੀ ਹੱਥੀ ਉਹ ਚੈੱਕ ਕਰ, ਇੱਥੋਂ ਆ ਹਵਾ ਗਈ ਨਾ, ਹੁਣ ਇੱਥੇ ਲਾ।
ਕ੍ਰਾਸ ਹੁੰਦੀ ਆ।
ਹਾਂ, ਇਹਨੂੰ ਬਾਵਾ ਕੱਟ ਆ, ਨਾ ਕੱਟ ਇਹਨੂੰ। ਆ ਦੇ, ਹੁਣ ਜਿਹੜੀ ਜੇ ਐ ਹੋ ਜੇ, ਜ਼ਿਆਦਾਤਰ ਇਹਨਾਂ ਦੇ ਇਹ ਡਿੱਕਾ ਹੁੰਦਾਗਾ। ਇਹ ਆਪਾਂ ਜਿਹੜੀ ਚੇਪੀ ਲਾਉਣੀ ਆ, ਉਹ ਆਪਾਂ ਐ ਲਾਉਣੀ ਆ ਵੀ ਇੱਥੋਂ ਦੀ ਹਵਾ ਨਾ ਨਿਕਲੇ। ਇੱਥੋਂ ਦੀ ਜਿਹੜੀ ਹਵਾ ਨਿਕਲਦੀ ਆ
ਭਾਰੀ ਤਾਂ ਤੂੰ ਪਹਿਲੀ ਕਰ ਲੈਣਾ ਪਤੰਗ।
ਭਾਰੀ, ਜਦੋਂ ਹਵਾ ਚੜ੍ਹਦੇ ਆ ਭਾਰੀ ਇੰਨਾ ਨਹੀਂ ਹੁੰਦਾ। ਹੁਣ ਵੀ ਭਾ- ਲਾਈਆਂ ਹੋਈਆਂ ਸੀ ਜਿਹੜਾ ਤੂੰ ਚੜਾਉਂਦਾ ਸੀ।
ਚਲੋ ਚੱਲੀਏ।
ਚਲੋ ਚੱਲੀਏ, ਚੱਲ ਵੀ ਚੱਲੀਏ ਓਏ।
ਤੇ ਇਹ ਹੁਣ ਐ ਕਰ, ਨਹੀਂ ਜਾਣਾ ਜੇ ਜਾਊਗਾ ਆਪਾਂ ਇੱਧਰ ਉਹ ਦੇ ਦਾਂਗੇ ਇੱਕ ਚੇਪ।
ਨਹੀਂ ਜਾਂਦਾ ਪੁੱਤ।
ਹੁਣ ਇਹਦੇ ਚੋਂ ਗਲੀਆਂ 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 ਕੱਢ।
ਚੱਲ ਠੀਕ ਹੈ, ਚਲੋ ਚੱਲੀਏ, ਚਲੋ ਚਲੋ।
ਕਰੀ ਓਏ ਸਾਈਡ ਛੋਟੇ ਪਤੰਗ।
ਤਲਾਮਾ ਦਾ ਘਰੇ ਜਾ ਕੇ ਪਾ ਲੂ, ਇਹ ਘਰੇ ਜਾ ਕੇ ਪਾ ਲੇਗਾ।
ਜੱਸਿਆ ਡਲੇ ਮਾਰਦਾ।
ਚੜਾਉਣਾ ਨਹੀਂ ਪਤੰਗ? ਚੱਲ ਲੈ ਜਾ ਫਿਰ ਤੂੰ। ਕਲਾਮਾ ਪਾ ਕੇ ਦਈਏ?
ਚੱਕ ਵੀ ਪਾ ਦੀਏ ਤਲਾਮਾ ਕਿ ਰਹਿਣ ਦੀਏ?
ਪਾ ਦਈਏ? ਪਾ ਕੇ ਦੇ ਯਾਰ ਜਿਹੜੇ ਪਈ ਬਾਈ।
ਪਾ ਦੀਏ, ਕੱਲੂ ਵੀ ਆਏਗਾ ਬਈ।
ਇਥੋਂ ਇਥੋਂ ਉਹ ਚੱਕੋ ਡੱਕਾ ਚੱਕੋ
ਹੁਣ ਆਪਣੇ ਨਾਲੇ ਡੇਲੀ ਵਲੌਗ 'ਚ ਹੋਇਆ ਗੁਰੂ ਬੰਦਾ, ਠੀਕ ਆ? ਚੰਗਾ ਓਏ, ਡੇਲੀ ਆਪਣੇ ਨਾਲ ਹੋਇਆ ਕਰੇਗਾ ਵੀਡੀਓ 'ਚ, ਠੀਕ ਆ? ਹਾਂ,
ਇਹਨੂੰ ਲੈ ਜਾਣ ਦੇ। ਹਾਂ, ਬਾਹਰਲੇ ਘਰੇ।
ਆ ਆ ਗਏ। ਤੁਹਾਡੇ ਘਰੇ ਪਤੰਗ ਡਿੱਗਿਆ ਪਿਆ ਓਏ।
ਮੈਂ ਡਿੱਗ ਗਿਆ, ਉਹ ਵੱਟਤਾ ਮੈਂ ਉਹ।
ਜਾ ਭੱਜ ਕੇ ਜਾ, ਕਾਲੇ ਰੰਗ ਦਾ ਬਾਲੀ ਡੋਰ ਆ, ਭੱਜ ਕੇ ਭੱਜ ਕੇ, ਬਾਲੀ ਡੋਰ ਤੇ ਆ।
ਡੋਰ ਜਾਂਦੀ ਆ ਡੋਰ।
ਓਏ ਤਲਾਮਾ ਦਾ ਪਾ ਦੇ।
ਓਏ, ਇਹਨੂੰ ਕਲਾਮਾ ਪਾ ਕੇ ਦੇ ਯਾਰ ਇਹਨੂੰ ਯਾਰ।
ਮੈਨੂੰ ਪਾਉਣੀ ਨਹੀਂ ਆਉਂਦੀ ਆ।
ਜਾ ਪ੍ਰੇਮੀ ਕੋਠੇ ਜੱਡਾ ਹੋਇਆ ਫਿਰਦਾ। ਲਿਆ ਪਾਈਏ।
ਆ ਮਾਰ ਚੁੰਦੀ ਜੀ, ਆ ਮਿਲ ਗਈ, ਆ ਦੇ ਮਿਲ ਗਈ, ਮਿਲ ਗਈ, ਮਿਲ ਗਈ।
ਲੈ ਮਾਰ ਫਿਰ। ਮਿਲ ਗਿਆ ਉਹਨੂੰ ਪਤੰਗ। ਕਿਹੜਾ ਇੱਧਰ ਲਾ? ਵੱਡੇ ਵੀ ਆ।
ਉਹ ਤੈਨੂੰ ਸੱਤ ਸੌ ਰੁਪਏ ਦੇਵਾਂ ਕਿ ਪੰਜ ਸੌ ਦੇਵਾਂ?
ਕੱਲ ਹੀ ਆਉਣਗੇ, ਤੈਨੂੰ ਵੱਡੇ ਵੀ ਦਵਾਂਗੇ ਕੋਈ ਨਾ।
ਓਏ, ਸੱਤ ਸੌ ਦੀ ਹੈ ਕਿ ਪੰਜ ਸੌ?
ਉਹ ਦੇਖ ਥੱਲੋਂ ਦੇਖ ਪਹਿਲਾਂ ਤੂੰ ਦੇਖ ਲਾ, ਉਹ ਡੋਰ ਦੇਖ ਲਾ, ਉਹਦੇ ਚ ਥੋੜੀ ਜਿਹੀ ਘਟੀ ਹੋਈ ਆ ਡੋਰ,
ਓਏ, ਤੈਨੂੰ ਰੁਪਏ ਕਿੰਨੇ ਦੇਵਾਂ? ਪਹਿਲਾਂ ਡੋਰ ਦਿਖਾ ਦੇ।
ਰੁਕ ਜਾ।
ਘਟੀ
ਬਾਲੀ ਵੀ ਨਹੀਂ, ਜਮਾ ਬੰਦ ਨਹੀਂ ਹੈਗਾ ਗੁੱਟ ਉਹ।
ਹਾਂ,
ਪਲਾਸਟਿਕ ਡੋਰ ਵੇਚਦਾ?
ਹਾਂ, ਦੋ ਗੁੱਟ ਜੇ ਪਏ ਸੀ, ਮੈਂ ਕਿਹਾ ਕਹਿੰਦਾ ਮੈਂ ਲੈਣਾ, ਮੈਂ ਕਿਹਾ ਲੈ ਲੈ। ਮੈਂ
ਫਿਰ ਚੱਲ ਗੁੱਟ ਮੈਂ ਲੈ ਲੈਣਾ, ਤੂੰ ਡੋਰ ਦਿਖਾ। ਜੇ ਡੋ ਜੇ ਡੋਰ ਉਹ
ਡੋਰ ਦਿਖਾ।
ਮੇਰੀ ਗੱਲ ਸੁਣ, ਉਹ ਮੋਨੋਕੈਟ ਗੋਲਡ ਹੈ, ਨਹੀਂ ਮੋਨੋਕਾਈਟ ਹੈ, ਇਹ ਗੋਲਡ ਹੈ,
ਫਰਕ ਕੀ ਆ ਦੋਨਾਂ ਚ ਮੈਨੂੰ ਦਿਖਾਈ।
ਬਸ ਸੇਮ ਕੰਪਨੀ ਹੈ, ਫਰਕ ਕੋਈ ਨਹੀਂ, ਦੋਨੇ ਖਿੱਚ ਵਾਲੀਆਂ ਡੋਰਾਂ ਨੇ।
ਆ ਗੁੱਟ ਇਹ ਜਿਹੀ ਆ।
ਹਾਂ, ਗੁੱਟ ਸੇਮ ਆ। ਇੱਕ ਕਿਹੜੀ ਤਾਰੀ ਨਹੀਂ, ਮੈਂ ਤਾਂ ਉਹ ਚੜਾਇਆ ਸੀ ਜੁਬੀ ਨੇ ਜਦੋਂ ਤੁਸੀਂ ਚੜਾਉਂਦੇ ਸੀਗੇ।
ਤੂੰ ਫਿਰ ਉਹ ਚ ਤਾਰੀ ਕਿਉਂ ਸੀ ਡੋਰ ਉਹ ਚੋਂ? ਮੈਂ ਤਾਂ ਕਹਿੰਦਾ ਕੱਟੀ ਪਈ ਆ ਉਹ ਚੋਂ। ਅੱਛਾ,
ਇੱਧਰ
ਉਹ ਆਪਣੇ ਨਾਲ ਹੀ ਚੜਾਉਂਦਾ ਹੁੰਦਾ ਸੀ ਯਾਰ, ਐਰ ਜਿਹਾ ਡੋਰ ਇੱਕ ਨਿੱਕਾ ਜਿਹਾ
ਕੀ ਹੋਇਆ, ਮੈਂ ਨਵਾਂ ਖੋਲ ਲਿਆ ਬਸ ਉਹਦਾ।
ਆ ਮੌਂਕੀ ਆ। ਹੀ ਹੀ। ਪਤੰਗ ਲੈਣੀ ਲਈ ਗਏ,
ਲਿਆਂਦਾ ਓਏ, ਲੁੱਟ ਕੇ ਉਹਨੇ।
ਲੁੱਟ ਲਿਆਂਦਾ ਓਏ।
ਆਹ ਡੋਰ
ਜੱਸੇ ਉਰੇ ਆ।
ਇੰਜੂ ਸੀ, ਇੰਜੂ ਨੇ ਲੁੱਟੀ, ਸਾਡੇ ਵਾਲੀ ਲੁੱਟੀ।
ਅੱਛਾ ਅੱਛਾ, ਰੁਕ ਜਾ, ਮੈਂ ਥੱਲੇ ਆਉਣਾ ਦੋ ਮਿੰਟਾਂ 'ਚ ਹੀ। ਆ ਗਿਆ, ਰੁਕ ਜਾ ਥੱਲੇ ਮੈਂ। ਚੱਲ ਚੰਗਾ ਓਏ, ਕੱਲ ਨੂੰ ਚੜਾਵਾਂਗੇ, ਬਾਏ। ਚੱਲੇ ਆ ਆਪਾਂ ਹੁਣ ਥੱਲੇ ਨੂੰ ਪੌੜੀਆਂ ਵਿੱਚ ਦੀ। ਇੱਥੇ ਹਨੇਰਾ ਗਾ ਖਾਸਾ ਵਧੀਆ ਹਨੇਰਾ ਇੱਥੇ। ਹਾਂ, ਉੱਪਰੇ ਕੀ ਕੱਲੇ ਕੱਲੇ ਸੱਚ ਕੋਣੀ। ਓਕੇ, ਬਾਹਰ ਆ ਗਏ। ਗੁਰਪ੍ਰੀਤ ਹੈ ਨਹੀਂ। ਗੁਰੀ ਪਾਸ਼ਕਰ ਤਿੰਨ ਸੌ ਸੱਤ। ਓਏ, ਇਹ ਕਿੱਥੇ ਆ? ਪਤੰਗ ਨਹੀਂ ਚੱਕ ਲਿਆ?
ਓਏ ਹੈਗਾ ਨਹੀਂ, ਪਤਾ ਨਹੀਂ।
ਕਿੱਥੇ ਆ?
ਓਏ ਹਰਮਨ, ਡੋਰ ਕੀ ਦੀ ਇੰਨੀ ਡੋਰ ਪਿੱਛੋਂ ਆਈ ਜਾਂਦੀ। ਪਲਾਸਟਿਕ ਹੀ ਆ, ਪਲਾਸਟਿਕ ਆ, ਪਲਾਸਟਿਕ ਆ।
ਖਿੱਚ ਲੋ, ਖਿੱਚ ਲੋ, ਖਿੱਚ ਲੋ, ਦਿਖਾਈ ਕਿੱਥੇ ਆ। ਇੱਕ ਲੱਖੇ ਵਾਲੀ ਆ ਜਿਹੜੀ ਜਿਹਨਾਂ ਨਾਲ ਆਪਾਂ ਹੁਣ ਚੜਾਈ ਜਾਂਦੇ ਸੀ ਪਤੰਗ। ਖਿੱਚ ਲੋ, ਖਿੱਚ ਲੋ।
ਪਤੰਗ ਨਾ ਖਿੱਚੀ ਜਾਂਦੇ ਆ।
ਨਾ, ਪਤੰਗ ਨਹੀਂ ਹੈਗਾ।
ਤੋੜਤੀ ਸੀ। ਅੱਧਾ ਅੱਧੀ ਜੱਸਾ ਲੈ ਗਿਆ, ਅੱਧਾ ਅੱਧੀ ਆ ਲੈ ਗਿਆ।
ਹਾਂ, ਅੱਧੀ ਜੱਸਾ ਲੈ ਗਿਆ। ਇੰਨੀ ਡੋਰ ਆ, ਦੇਖ ਲੈ, ਦੇਖ ਕਿਉਂ ਮੰਨਦਾ।
ਹਲੇ ਵੀ ਆਈ ਜਾਂਦੀ ਆ ਪਿੱਛੋਂ। ਮੈਂ ਇੱਥੇ ਪਈ ਸੀ, ਲਿਆ ਫਿਰ।
ਪਤੰਗ ਇਹਨਾਂ ਦੇ ਘਰੇ ਆ ਮੈਨੂੰ ਲੱਗਦਾ, ਜਿਹੜੇ ਆ ਨਾਲ ਨਹੀਂ ਰਹਿੰਦੇ ਉਹਨਾਂ ਦੇ ਆ।
ਹਾਂ, ਦੋ ਰੰਗ। ਮੈਂ ਇੱਥੇ ਪਈ ਸੀਗੀ।
ਡੋਰ ਵੀ ਹੂ
ਕਿੰਨੀ ਕੀ ਹੋਇਆ ਉਹਦੇ ਨਾਲ?
ਵਧੀਆ ਗਈ ਆ, ਮੁੱਕ ਗਈ ਡੋਰ। ਕਾਲੀ ਵਧੀਆ ਪਲਾਸਟਿਕ ਡੋਰ ਆ ਇਹ, ਹਨਾ?
ਮੈਂ ਅੱਧੀ ਜੱਸਾ ਲੈ ਗਿਆ।
ਕੱਲ ਨੂੰ ਚੜਾਏਗਾ ਪਤੰਗ?
ਹਾਂ।
ਠੀਕ ਆ ਬਸ ਸਰ।
ਮੈਂ ਕਿਹਾ ਇੱਥੇ ਗਾੜੀ ਕਿੱਡਾ ਕਿੱਡਾ ਰੰਗ
ਹੈ ਵਧੀਆ ਗਾ, ਕਾਲਾ ਵਾਹਵਾ ਵੱਡਾ।
ਕਿੱਡਾ ਕਾ
ਉਹਨਾਂ ਦੇ ਘਰੇ ਪਿਆ ਗਾ, ਜਿਹੜੇ ਆ ਗੋਲ ਗੱਪੇ ਨਹੀਂ ਬਣਾਉਂਦੇ, ਇਹਨਾਂ ਦੇ ਘਰੇ ਪਿਆ।
ਹਾਂ।
ਲਪੇਟ ਲੈ ਡੋਰ।
ਹਾਂ।
ਲੈ ਮੈਂ ਲਪੇਟ।
ਗੁਰਪ੍ਰੀਤ ਕਿੱਥੇ ਆ? ਗੁਰਪ੍ਰੀਤ ਕਿਹਦੇ ਕੋਲੇ?
ਬਾਲ ਕਟਾਉਣ ਗਿਆ। ਆ ਜਿਹੜਾ ਇੱਥੇ ਹਾਂ, ਬੂਟੇ ਕੋਲ।
ਬੂਟੇ ਕੋਲੇ? ਦੇਖਦੇ ਆ, ਚੱਲਦੇ ਆ, ਆਜੋ। ਵਾਲ ਕਟਾਉਣ ਕਿਵੇਂ ਜੇ ਕਟਾਉਂਦਾ ਵਾਲ ਉਹ। ਹਾਂ, ਵਾਲ ਕਟਾਉਣ ਗਿਆ। ਮੈਂ ਵੀ ਵਾਲ ਕਟਾ ਤਾਂ ਲੈਤੇ ਸੀ, ਪਰ ਮੈਂ ਪੱਗ ਬੰਨ੍ਹ ਲੈਂਦਾ ਕਿਉਂਕਿ ਮੈਨੂੰ ਠੰਡ ਲੱਗਦੀ ਆ। ਦੱਸਿਓ ਕੌਣ ਕੌਣ ਬੰਦਾ ਪੱਗ 'ਚ ਵਧੀਆ ਲੱਗਦਾ ਕਿ ਵਾਲ ਕਟਾ ਕੇ ਵਧੀਆ ਲੱਗਦਾ। ਦੇਖਦੇ ਆ, ਚਲੋ ਆਜੋ ਫਿਰ ਕਿਵੇਂ ਜੇ ਵਾਲ ਕਟਾ ਰਿਹਾ ਉਹ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਯਾਰ। ਹਾਂ ਰੋਡੇ ਆ ਦੇਖ, ਆ ਦੇਖ, ਆ ਦੇਖ, ਗਾਲਾ ਫੋੜ ਦੇ।
ਆਪ ਕਿੱਦਣ ਕਟਾ ਕੇ ਆਇਆ? ਤੇ ਕਿੱਦਣ ਕਟਾ ਕੇ ਕਿੱਦਣ ਆਇਆ? ਕਟਾ ਕੇ ਕਿੱਦਣ ਆਇਆ? ਆ ਆ ਪਿੱਛੇ ਧੌਣ ਦਿਖਾਈ ਮੜੀ, ਧੌਣ ਦਿਖਾਈ।
ਲੈ ਲੈ ਲੈ, ਚੈੱਕ ਕਰ ਲੈ, ਲੈ ਲੈ ਦੇਖ।
ਐ ਰੋਡਾ ਭੂਟਾ ਬਣਿਆ ਫਿਰਦਾ।
ਪੱਗਾਂ ਬੰਨ੍ਹ ਲਿਆ ਕਰੋ, ਡੇਲੀ ਵਲੌਗ ਆਇਆ ਕਰੂ ਹੁਣ ਡੇਲੀ। ਆਈਂ ਤੁਰਿਆ ਫਿਰਿਆ ਦਾ ਬੰਨ੍ਹ ਲਿਆ ਕਰੋ ਪੱਗਾਂ। ਹਾਂ, ਕਟਾਇਆ ਵਾਲ ਸਿੱਖਾਂ ਨੇ, ਦੇਖ ਲਓ ਕੀ ਕੁਛ ਕੀਤਾ ਸੀ ਵਾਲਾਂ ਖਾਤਰ। ਆ ਚੱਕ ਗੁੱਸਾ। ਬੰਨ੍ਹ ਲਿਆ ਕਰੋ, ਬੰਨ੍ਹ ਲਿਆ ਕਰੋ ਪੱਗਾਂ, ਬੰਨ੍ਹ ਲਿਆ ਕਰੋ, ਬੰਨ੍ਹ ਲਿਆ ਕਰੋ ਪੱਗਾਂ।
ਤੂੰ ਹੁਣ ਤੂੰ ਬਾਲ ਨਾ ਕਟਾਈ, ਬਾਲ ਨਾ ਕਟਾਈ ਕਿਤੇ।
ਹਾਂ ਹਾਂ, ਬੰਨ੍ਹ ਲਿਆ ਕਰੋ। ਹਨੇਰਾ ਹੋ ਗਿਆ ਵੀਰੇ ਫਿਰ, ਦੁਕਾਨ ਤੇ ਬੜਾ ਟਾਈਮ ਲੱਗ ਗਿਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ।